ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, YouTube ਵਾਲੇ ਫਾਰਮਰਾਂ ਦਾ ਮੁੜ ਤੋਂ ਸਵਾਗਤ ਹੈ ਜੀ ਚੈਨਲ ਤੇ ਨਵੇਂ ਵੀਡੀਓ ਦੇ ਵਿੱਚ। ਦੇਖ ਸਕਦੇ ਹੋ ਕਿ ਸ਼ਾਮ ਸਵਾ ਪੰਜ ਵਜੇ ਦਾ ਮਾਹੌਲ ਹੈ ਜੀ। ਰੂਪਨਗਰ ਜ਼ਿਲ੍ਹੇ ਦੇ ਵਿੱਚ ਮੀਂਹ ਦੇ ਛਰਾਟੇ ਸ਼ੁਰੂ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਮੀਂਹ ਦੇ ਚਾਰੇ ਪਾਸੇ ਆਪਣਾ ਘੇਰਾ ਪਾ ਲਿਆ। ਅਸਮਾਨ ਵਿੱਚ ਤੁਹਾਨੂੰ ਅਗਰ ਦਿਖਾਈਏ, ਤੁਸੀਂ ਦੇਖ ਸਕਦੇ ਹੋ ਸੰਘਣੇ ਬੱਦਲ ਛਾਏ ਹੋਏ ਨੇ, ਦੂਰ ਦੂਰ ਤੱਕ ਜਿੱਥੇ ਵੀ ਤੱਕ ਵੀ ਨਿਗਾਹ ਜਾਂਦੀ ਹੈ ਜੀ ਤਾਂ ਸੰਘਣੇ ਬੱਦਲ ਛਾਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਛੱਤ ਦੇ ਉੱਪਰ ਕਿਸ ਤਰੀਕੇ ਨਾਲ ਪਾਣੀ ਟਪਕ ਰਿਹਾ ਜੀ, ਕਿਸ ਤਰੀਕੇ ਨਾਲ ਮੀਂਹ, ਸੰਘਣਾ ਮੀਂਹ ਲੱਗ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਕਿ ਇਹ ਮੀਂਹ ਜਿਹੜਾ ਪਿਛਲੇ ਲਗਭਗ ਅੱਧੇ ਪੌਣੇ ਘੰਟੇ ਤੋਂ Rupnagar ropar ਜ਼ਿਲ੍ਹੇ ਵਿੱਚ ਪੈ ਰਿਹਾ ਜੀ। ਖਾਸ ਕਰਕੇ ਰੋਪੜ ਸ਼ਹਿਰ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਿਜਲੀ ਲਸ਼ਕ ਰਹੀ ਹੈ, ਤੁਹਾਨੂੰ ਆਵਾਜ਼ ਵੀ ਸੁਣਾਈ ਦਿੰਦੀ ਹੋਵੇਗੀ। ਤੇ ਤੁਸੀਂ ਸੜਕਾਂ ਦੇ ਉੱਪਰ ਦੇਖ ਸਕਦੇ ਹੋ ਕਿਸ ਤਰੀਕੇ ਦਾ ਮਾਹੌਲ ਫਿਲਹਾਲ ਬਣਦਾ ਦਿਖਾਈ ਦੇ ਰਿਹਾ। ਲਗਾਤਾਰ ਮੀਂਹ ਦਾ ਮਾਹੌਲ ਬਣਿਆ ਹੋਇਆ ਜੀ। ਤੇ ਤੁਸੀਂ ਦੇਖ ਸਕਦੇ ਹੋ ਮੀਂਹ ਅਜਿਹਾ ਵੀ ਨਹੀਂ ਹੈ ਕਿ ਪੰਦਰਾਂ ਦਸ ਮਿੰਟ ਵਾਲਾ ਮੀਂਹ ਹੋਵੇ ਜੀ, ਇਹ ਇਹ ਲਗਭਗ ਅਜਿਹਾ ਮੀਂਹ ਹੈ ਜਿਹੜਾ ਕਿ ਲਗਭਗ ਇੱਕ ਘੰਟੇ ਤੱਕ ਬਰਸਾਤ ਕਰਨ ਦੀ ਸਮਰੱਥਾ ਰੱਖਦਾ ਹੈ ਤੇ ਜਿਸ ਦੇ ਨਾਲ ਕੀ ਗਰਮੀ ਤੋਂ ਰਾਹਤ ਰੋਪੜ ਵਾਸੀਆਂ ਨੂੰ ਮਿਲਦੀ ਦਿਖਾਈ ਦੇ ਰਹੀ ਹੈ। ਪੰਛੀ ਵੀ ਤੁਸੀਂ ਦੇਖ ਸਕਦੇ ਹੋ ਕਿ ਹੁਣ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਜਿਸ ਤਰੀਕੇ ਤੁਸੀਂ ਦੇਖੋਗੇ, ਜਿਸ ਪਾਸੇ ਵੀ ਦੇਖੋਗੇ, ਅਸਮਾਨ ਵੱਲ ਦੇਖੋਗੇ ਜਾਂ ਫਿਰ ਤੁਸੀਂ ਧਰਤੀ ਵੱਲ, ਤਾਂ ਚਾਰੇ ਪਾਸੇ ਤੁਹਾਨੂੰ ਵਧੀਆ ਸੰਘਣਾ ਮੀਂਹ ਦਿਖਾਈ ਦੇ ਰਿਹਾ ਜੀ। ਅੱਜ ਬਿਜਲ ਲਸ਼ਕ ਰਹੀ ਹੈ ਬਹੁਤ ਭਾਰੀ ਤਰੀਕੇ ਨਾਲ ਤੇ ਤੁਸੀਂ ਸੜਕਾਂ ਦੇ ਉੱਪਰ ਮਾਹੌਲ ਦੇਖ ਸਕਦੇ ਹੋ, ਲਗਾਤਾਰ ਪਾਣੀ ਨਾਲ ਭਰ ਚੁੱਕਿਆ ਜੀ। ਜਾਨਵਰਾਂ ਨੂੰ ਵੀ ਗਰਮੀ ਤੋਂ ਰਾਹਤ ਮਿਲ ਚੁੱਕੀ ਹੈ ਕਿਸ ਤਰੀਕੇ ਨਾਲ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੌਸਮ ਦਾ ਕੀ ਹਾਲਾਤ ਹੈ ਜੀ, ਕਿਵੇਂ ਦਾ ਮਾਹੌਲ ਹੈ ਜੀ, ਗਰਮੀ ਤੋਂ ਰਾਹਤ ਮਿਲੀ ਹੈ ਜਾਂ ਨਹੀਂ। ਬਾਕੀ ਜੋ ਵੀ ਅਪਡੇਟ ਹੋਵੇਗੀ ਸ਼ਾਮ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ।